ਖਬਰ ਹੁਸ਼ਿਆਰਪੁਰ ਤੋਂ ਹੈ, ਜਿੱਥੋਂ ਦੇ ਮਹੱਲਾ ਇਸਲਾਮਾਬਾਦ ਵਿਖੇ ਕੁਝ ਲੋਕਾਂ ਵੱਲੋਂ ਦੋ ਨੌਜਵਾਨਾਂ ਉੱਪਰ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਸਾਹਿਲ ਅਤੇ ਉਸ ਦੇ ਸਾਥੀ ਨੇ ਦੱਸਿਆ ਕਿ ਉਹ ਜਦੋਂ ਗੋਲਗੱਪੇ ਖਾ ਕੇ ਤੁਰਨ ਲੱਗੇ ਤਾਂ ਦੋ ਮਹਿਲਾਵਾਂ ਸਮੇਤ ਚਾਰ ਵਿਅਕਤੀਆਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਉਹਨਾਂ ਚਾਰਾਂ ਨੇ ਉਹਨਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਕਿਹਾ ਕਿ ਗਨੀਮਤ ਰਹੀ ਕਿ ਇਸ ਗੋਲੀਬਾਰੀ ਦੌਰਾਨ ਉਹਨਾਂ ਦਾ ਬਾਲ-ਬਾਲ ਬਚਾਅ ਹੋ ਗਿਆ। ਉਹਨਾਂ ਕਿਹਾ ਕਿ ਉਹਨਾਂ ਉੱਪਰ ਇਹ ਗੋਲੀਬਾਰੀ ਕਿਉਂ ਕੀਤੀ ਗਈ ਹੈ, ਫਿਲਹਾਲ ਇਸ ਬਾਰੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਤੇ ਨਾ ਹੀ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੈ।
ਨਾਮ ਹੈ ਜੀ ਤੁਹਾਡਾ?
ਭਾਜੀ ਸਾਹਿਲ ਜੀ।
ਸਾਹਿਲ ਜੀ, ਕੀ ਹੋਇਆ ਇੱਥੇ ਅੱਜ?
ਇਹ ਅਸੀਂ ਸਰ ਇੱਥੇ ਨਾ ਜਿੱਦਾਂ ਖੜੇ ਸੀਗੇ ਨੋਰਮਲੀ ਹੈ ਨਾ, ਗੋਲ ਗੱਪੇ ਖਾ ਕੇ ਨਾ ਅਸੀਂ ਚੱਲੇ ਸੀਗੇ।
ਜੀ।
ਉਹ ਇਹ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਉੱਧਰੋਂ ਤਿੰਨ ਚਾਰ ਆਏ, ਤੀਵੀਆਂ ਆਈਆਂ, ਲੇਡੀਜ਼ ਨਾ, ਲੇਡੀਜ਼ ਨੇ ਨਾ ਅੱਧਾ ਹੱਥ ਪਾਇਆ ਉੱਤੇ ਗਲੇ ਨੂੰ ਤੇ ਆਹ ਮੁੰਡਾ ਨਾਲ ਸੀਗਾ ਜੀ, ਤੇ ਮੁੰਡੇ ਦੇ ਨਾ ਇੱਕ ਸਰਦਾਰ ਨੇ ਨਾ ਗੋਲੀ ਚਲਾਈ, ਉਹ ਮੁੰਡਾ ਸਾਈਡ ਤੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ ਉਹਦਾ। ਠੀਕ ਆ ਜੀ। ਫਿਰ ਉਹਨੇ ਜਿੱਦਾਂ ਗੱਡੀ ਅਸੀਂ ਕੱਢੀ ਵਿੱਚੋਂ, ਉੱਥੇ ਕੱਢਣੀ ਪੈਣੀ ਸੀਗੀ, ਅਸੀਂ ਕੱਢੀ, ਉਹ ਫਿਰ ਉਹਨੇ ਉੱਦਾਂ ਇੱਕ ਉੱਪਰ ਨੂੰ ਫਾਇਰ ਕੀਤਾ, ਫਿਰ ਉਹਨੇ ਸਿੱਧਾ ਇੱਦਾਂ ਨਾ ਸਿਰ ਵੱਲ ਨੂੰ ਫਾਇਰ ਕੀਤਾ, ਨਿਸ਼ਾਨਾ ਲਾ ਕੇ ਕੀਤਾ ਐਨ।
ਹੂੰ ਹੂੰ
ਤੇ ਜਿਹੜਾ ਮੁੰਡਾ ਉੱਦਾਂ ਗੱਲ ਕੁਛ ਨਹੀਂ ਸੀ, ਉੱਦਾਂ ਬਹਿਸ ਹੀ ਆਇਆ ਸੀਗਾ, ਉਹ ਨਿੱਕੀ ਜਿਹੀ ਗੱਲ।
ਕਦੀ ਪਹਿਲਾਂ ਵੀ ਰਾਸਤੇ 'ਚ ਮਿਲੇ, ਕੋਈ ਗੱਲ ਹੋਈ?
ਨਹੀਂ ਨਹੀਂ, ਪਹਿਲਾਂ ਕੋਈ ਗੱਲ ਨਹੀਂ ਜੀ, ਉੱਦਾਂ ਹੀ ਆਪਣੇ ਆਪੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਕੀ ਮਨ 'ਚ ਆਇਆ ਅਗਲਿਆਂ ਦੇ, ਜਾਂ ਕਿਸੇ ਨੇ ਕਿਰਾਇਆ ਕੁਛ, ਜਾਂ ਕਿਸੇ ਨੇ ਕੁਛ ਕਰਾਇਆ ਹੋਣਾ ਪੈਸੇ ਪੂਸੇ ਦੇ ਕੇ, ਜਾਂ ਕਿਸੇ ਨੇ ਕੁਛ ਕਰਾਇਆ ਹੋਵੇ, ਕੀ ਪਤਾ ਜੀ।
ਹਾਂਜੀ, ਕਿਹਦੇ ਕਰਾਇਆ
ਇੱਦਾਂ ਹੁਣ ਸਾਨੂੰ ਉੱਦਾਂ ਉਹਨਾਂ ਨਾਲ ਕੋਈ ਹੈ ਨਹੀਂ ਸੀਗੀ ਇੰਨੀ।
ਕਿੰਨੇ ਫਾਇਰ ਹੋਏ ਭਾਜੀ?
ਹੈਂ ਫਾਇਰ ਭਾਜੀ ਤਿੰਨ ਚਾਰ ਹੋਏ ਇੱਥੇ, ਬਾਕੀ ਨਾ ਰਿਕਾਰਡਿੰਗ ਇੱਥੇ ਫੋਨ ਵੀਡੀਓ ਕਢਾ ਲਿਓ ਉੱਥੇ ਹੈ ਨਾ, ਉਹ ਨਿਕਲਿਆ ਨਹੀਂ, ਉਹ 'ਚ ਪਤਾ ਲੱਗ ਜਾਣਾ ਆ। ਬਾਕੀ ਤਿੰਨ ਕੇ ਫਾਇਰ ਕੀਤੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਅਸੀਂ ਡੈਰੀ ਦਾ ਕੰਮ ਕਰਦੇ ਆ ਜੀ। ਹਾਂਜੀ, ਉੱਦਾਂ ਮੁੰਡੇ ਦੇ ਜਿੱਦਾਂ ਫਾਇਰ ਕੀਤਾ ਇਹਦੇ ਤੇ, ਅੱਧਾ ਤਾਂ ਬਚ ਗਿਆ, ਇੱਕ ਉਹਨੇ ਗੱਡੀ ਦੇ ਕੀਤਾ ਸਿੱਧਾ, ਉਹ ਦੇਖਿਓ ਹੈ ਨਾ, ਤੇ ਉਹ ਖੋਲ ਵਿੱਚੇ ਪਿਆ ਹੋਣਾ, ਉਹ ਸ- ਜਨਾਬ ਲੈ ਗਏ ਉਹਨੇ ਉੱਤੇ ਰਹਿਣਾ ਤਾਂ ਕਰਕੇ।
ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆ ਗਈ ਸੀਗੀ ਜੀ।
ਹੋਇਆ ਇਦਾਂ ਹੀ ਜੀ, ਇਹ ਬੇਟਾ ਮੇਰਾ ਆਇਆ ਘਰੋਂ, ਇਹ ਚੱਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਇਹ ਤੇਲ ਪਾਉਣ ਗਏ ਇੱਥੇ, ਤੇਲ ਪਾਉਣ ਜਾਣਾ ਪੈਣਾ ਸੀ।
ਜੀ। ਅੱਛਾ ਜੀ।
ਉਹਨਾਂ ਨੇ ਇੱਥੇ ਰਸਤੇ 'ਚ ਘੇਰ ਕੇ, ਉਹਨਾਂ ਨੇ ਘੇਰ ਕੇ ਗੱਡੀ ਦੇ ਵਿੱਚ ਗੱਡੀ ਮਾਰੀ।
ਜੀ।
ਉਹਨਾਂ ਦੀ ਗੱਡੀ ਹੈਗੀ ਗ੍ਰੈਂਡ ਵਿਟਾਰਾ, ਗ੍ਰੈਂਡ ਵਿਟਾਰਾ, ਤੇ ਉਹਨਾਂ ਨੇ ਨਾਲੇ ਫੇਰ ਕੱਢੇ ਜੀ।
ਅੱਛਾ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ ਚਾਰ, ਦੋ ਦੋ ਜਨਾਨੀਆਂ ਸੀਗੀਆਂ, ਤਿੰਨ ਬੰਦੇ ਸੀਗੇ।
ਅੱਛਾ ਜੀ। ਕਾਰਨ ਕੀ ਕਾਰਨ ਕੀ ਰਿਹਾ?
ਉਹ ਕਿਤੇ ਇਹਨਾਂ ਦੇ ਨਾਲ ਸੀਗਾ ਉਹਨਾਂ ਦਾ ਦੋਹਤਾ ਜੀ, ਉਹ ਕਿਤੇ ਦੂਜਾ ਕਰਦਾ ਰਹਿੰਦਾ ਰੁੰਦਾ ਹੁੰਦਾ ਸੀ।
ਅੱਛਾ ਜੀ।
ਤੇ ਆ ਸਰ ਨੂੰ ਮੈਂ ਇੱਕ ਫਾਇਰ ਕੱਢਿਆ, ਆ ਖੋਲ ਇਹਨਾਂ ਸਰ ਦੇ ਕੋਲ ਦੇ ਦਿੱਤਾ, ਦੇਖ ਲਓ ਵੀ।
ਉਧਰ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਪੀੜਤ ਨੌਜਵਾਨਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਹੁਣੇ ਇੰਟੀਮੇਸ਼ਨ ਮਿਲੀ ਆ ਵੀ ਇੱਥੇ ਕੋਈ ਗੋਲੀ ਚੱਲੀ ਆ, ਉਹਦੇ ਸੰਬੰਧੀ ਆਏ ਆ ਜੀ।
ਜੀ। ਜੀ।
ਹਾਂਜੀ।
ਕੁਛ ਲੱਗਾ ਪਤਾ ਕੀ ਕਾਰਨ, ਕੌਣ ਸੀ?
ਨਹੀਂ, ਦੇਖਦੇ ਹਾਂ ਹੁਣ ਅਜੇ ਪਹੁੰਚੇ ਹੀ ਆ, ਦੇਖਦੇ ਹਾਂ ਅਸੀਂ ਕੀ ਗੱਲ ਹੈ,
ਜੀ। ਕੋਈ ਖੋਲ ਵਗੈਰਾ ਵੀ ਮਿਲਿਆ ਕੋਈ?
ਹਾਂਜੀ, ਖੋਲ ਮਿਲਿਆ ਜੀ,
ਦੇਖਦੇ ਹਾਂ ਸਰਚ ਕਰਕੇ, ਦੇਖਦੇ ਹਾਂ
ਜੀ।
ਖੋਲ ਸਰ ਨੂੰ ਦੇ ਦਿੱਤਾ ਜੀ।
ਸਰਚ ਕਰਕੇ।
ਸੀਸੀਟੀਵੀ ਕੋਈ?
ਹਾਂਜੀ, ਅਜੇ ਦੇਖਦੇ ਹਾਂ, ਅਜੇ ਤਾਂ ਪਹੁੰਚੇ ਹੀ ਆ ਆਪਾਂ, ਪਹੁੰਚੇ ਆ ਮੌਕੇ ਤੇ।
ਸੀਸੀਟੀਵੀ। ਠੀਕ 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 ਹੈ।
ਹਾਂਜੀ।